ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਬਈ ਜੀ ਆਪਾਂ ਗੱਲਬਾਤ ਕਰਾਂਗੇ ਇੱਕ ਇਹੋ ਜਿਹੇ ਨੁਕਤੇ ਬਾਰੇ ਜਿਹੜੇ ਭਰਾਵਾਂ ਦੇ ਕਬੂਤਰ ਕਬੂਤਰੀਆਂ ਵੱਡੇ ਜੋੜੇ ਆਂਡੇ ਨਹੀਂ ਰੱਖਦੇ, ਤੇ ਵੀਰੇ ਆਪਾਂ ਉਹਨਾਂ ਬਾਰੇ ਅੱਜ ਇੱਕ ਨਵੀਂ ਮੈਡੀਸਿਨ ਲੈ ਕੇ ਆਏ ਹਾਂ ਤੇ 100 ਚੋਂ 100% ਪੱਕਾ ਹੱਲ, ਕਬੂਤਰੀਆਂ ਆਂਡੇ ਵੀ ਰੱਖਣਗੀਆਂ ਤੇ 100 ਚੋਂ 100% ਰੱਖਣਗੀਆਂ ਬਾਈ ਜੀ। ਤੇ ਬਾਕੀ ਬਾਈ ਆਪਾਂ ਤਿੰਨ ਚਾਰ ਜੋੜੇ ਨਵੇਂ ਲਾਏ ਆ ਤੋੜ ਫੋੜ ਕਰਕੇ ਜੋੜਿਆਂ ਦੀ, ਤੇ ਤੁਹਾਨੂੰ ਪਹਿਲਾਂ ਜੋੜਿਆਂ ਦਾ ਸ਼ੌਂਕ ਕਰਾਉਂਦੇ ਆ, ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਆ ਮੈਡੀਸਿਨ। ਵੀਰੇ ਆਪਾਂ ਰੱਤੇ ਕਬੂਤਰ ਨਾਲ ਰੱਤੀ ਕਬੂਤਰੀ ਲਾਤੀ ਆ, ਦੇਖੋ ਆਪਣਾ ਘੁੰਮਣੀ ਵਾਲਾ ਰੱਤਾ ਸੀ, ਪਜਾਮੀ ਮੌਜ ਵਾਲਾ ਬੜਾ ਚੰਗਾ ਵੀਰੇ ਕਬੂਤਰ ਆ, ਘੁੰਮਣੀ ਇਹਦੀ ਪੱਕੀ ਹੋਈ ਆ ਤੇ ਬਾਈ ਜੀ ਬਹੁਤ ਜ਼ਿਆਦਾ ਉੱਡਦਾ ਜੀ, ਹੱਦੋਂ ਵੱਧ ਉੱਡਦਾ ਜੀ। ਤੇ ਇਹਦੇ ਨਾਲ ਆਪਾਂ ਲਾਈ ਆ ਰੱਤੀ ਕਬੂਤਰੀ। ਹੁਣ ਇਹ ਕਬੂਤਰੀ ਆਪਾਂ ਮੰਗਾਈ ਸੀ ਕਿਸੇ ਵੀਰ ਤੋਂ ਔਨਲਾਈਨ, ਤੇ ਕਰ ਲਓ ਪਹਿਲਾਂ ਸ਼ੌਂਕ ਤੇ ਦੱਸਿਓ ਜੋੜੇ ਜ਼ਰੂਰ ਦੱਸਿਓ ਭਰਾ ਕਿੱਦਾਂ ਲੱਗੇ ਜੋੜੇ। ਆਹ ਕਬੂਤਰੀ ਘੁੰਮਣੀ ਵਾਲਾ ਕਬੂਤਰ ਦੇਖੋ ਕਿੱਡਾ ਲੰਮਾ ਆਪਣਾ ਤੇ ਖੱਟੀਆਂ ਅੱਖਾਂ ਦਾ ਕਬੂਤਰ ਆ ਤੇ ਰੱਤੀ ਕਬੂਤਰੀ ਨਾਲ ਇਹ ਵੀ ਖੱਟੀਆਂ ਪੀਲੀਆਂ ਦੀ। ਇਹ ਜੋੜਾ ਲਾਇਆ ਬਾਈ ਜੀ ਅੱਜ ਨਵਾਂ, ਤੇ ਕਰੋ ਸ਼ੌਂਕ ਤੇ ਦੱਸਿਓ ਸਾਰੇ ਭਰਾ ਕਿੱਦਾਂ ਲੱਗਾ ਇਹ ਜੋੜਾ। ਤੇ ਹੁਣ ਉਦੋਂ ਬਾਅਦ ਬਾਈ ਜੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉਦੋਂ ਅਗਲਾ ਜੋੜਾ। ਤੇ ਬਾਈ ਜੀ ਹੁਣ ਆਪਾਂ ਇੱਕ ਜੋੜਾ ਆਹ ਲਾਇਆ, ਲਾਲ ਚੀਨਾ ਕਬੂਤਰ ਆ ਚਿੱਟੀਆਂ ਦਾ ਤੇ ਲਾਲ ਚੀਨੀ ਕਬੂਤਰੀ ਆ ਚਿੱਟੀਆਂ ਦੀ। ਕਰੋ ਸ਼ੌਂਕ ਬਾਈ ਜੀ, ਕਬੂਤਰ ਦੇਖੋ ਕਿੱਡਾ ਲੰਮਾ ਵੀ ਲਾਲ ਚੀਨਾ ਨਾਲ ਲਾਲ ਚੀਨੀ ਕਬੂਤਰੀ ਆ ਚਿੱਟੀਆਂ ਦੀ। ਇਹ ਵੀ ਚਿੱਟੀਆਂ ਦਾ, ਉਹ ਵੀ ਚਿੱਟੀਆਂ ਦੀ ਬਾਈ ਜੀ। ਕਰ ਲਓ ਸ਼ੌਂਕ ਦੋਵਾਂ ਦਾ ਤੇ ਦੱਸਿਓ ਸਾਰੇ ਭਰਾ ਵੀ ਇਹ ਵੀ ਜੋੜਾ ਕਿੱਦਾਂ ਲੱਗਾ, ਤੇ ਕਰ ਲਓ ਸ਼ੌਂਕ ਜੀ ਦੋਨੇ ਚਿੱਟੀਆਂ ਦੇ ਇਹ। ਤੇ ਆਹ ਲਾਲ ਚੀਨਾ ਕਬੂਤਰ ਬਾਈ ਜੀ ਪਹਿਲਾਂ ਆਪਾਂ ਉਹ ਰੱਤੀ ਕਬੂਤਰੀ ਨਾਲ ਲਾਇਆ ਸੀਗਾ, ਰੱਤੀ ਕਬੂਤਰੀ ਹੁਣ ਇਹਦੇ ਨਾਲ ਤੋੜਤੀ, ਰੱਤੇ ਨਾਲ ਕਰਤੀ, ਇਹ ਕਰਤਾ ਬਾਈ ਜੀ ਆਪਾਂ ਹੁਣ ਆਹ ਲਾਲ ਚੀਨਾ ਆਪਣਾ ਕਬੂਤਰ ਲਾਲ ਚੀਨੀ ਕਬੂਤਰੀ ਨਾਲ। ਤੁਹਾਨੂੰ ਉਦੋਂ ਅਗਲਾ ਜੋੜਾ ਤੁਹਾਨੂੰ ਹੋਰ ਦਿਖਾਉਂਦੇ, ਉਹਦਾ ਵੀ ਕਰਾਉਂਦੇ ਸ਼ੌਂਕ। ਲਓ ਬਾਈ ਜੀ ਕਰੋ ਸ਼ੌਂਕ ਫਿਰ ਇਸ ਜੋੜੇ ਦਾ ਵੀ। ਆਹ ਲਾਲ ਚੀਨਾ ਕਬੂਤਰ ਚਿੱਟੀਆਂ ਦਾ ਤੇ ਸੌਰੀ ਲਾਲ ਸਰਾ ਕਬੂਤਰ ਚਿੱਟੀਆਂ ਦਾ ਤੇ ਲਾਲ ਸਰੀ ਕਬੂਤਰੀ ਖੱਟੀਆਂ ਦੀ, ਇਹ ਇਹਨਾਂ ਦਾ ਜੋੜਾ ਮਿਲਾਤਾ ਬਾਈ ਜੀ। ਕਬੂਤਰ ਚਿੱਟੀਆਂ ਅੱਖਾਂ ਦਾ ਲਾਲ ਸਰਾ, ਕਬੂਤਰੀ ਖੱਟੀਆਂ ਅੱਖਾਂ ਦੀ ਆ ਲਾਲ ਸਰੀ। ਤੇ ਇਹਨਾਂ ਦਾ ਕਰ ਲਓ ਸ਼ੌਂਕ ਤੇ ਦੱਸਿਓ ਜਰੂਰ ਸਾਰੇ ਭਰਾ ਇਹ ਵੀ ਜੋੜਾ ਕਿੱਦਾਂ ਲੱਗਾ। ਪੂਰੀ ਘੈਂਟ ਗੱਲਬਾਤ ਆ ਬਾਈ ਜੀ। ਤੇ ਇਹ ਜਿਹੜਾ ਕਬੂਤਰ ਆ ਲਾਲ ਸਰਾ ਬਾਈ ਜੀ, ਇਹ ਆਪਾਂ ਲਾਇਆ ਸੀ ਆਹ ਲਾਲ ਸਰੀ ਕਬੂਤਰੀ ਨਾਲ, ਇਹਨਾਂ ਦਾ ਭੈਣ ਭਰਾਵਾਂ ਦਾ ਜੋੜਾ ਲਾਇਆ ਸੀ। ਹੁਣ ਇਹ ਜੋੜਾ ਆਪਾਂ ਤੋੜਤਾ, ਲਾਲ ਸਰੀ ਕਬੂਤਰੀ ਕਰਤੀ ਆ ਲਾਲ ਚੀਨੇ ਕਬੂਤਰ ਨਾਲ।
ਤੇ ਲਾਲ ਸਰਾ, ਸੌਰੀ, ਲਾਲ ਚੀਨੀ ਕਬੂਤਰੀ ਆਪਾਂ ਕਰਤੀ ਆ ਲਾਲ ਚੀਨੇ ਕਬੂਤਰ ਨਾਲ। ਤੇ ਲਾਲ ਸਰਾ ਕਬੂਤਰ ਜਿਹੜਾ ਆਪਣਾ ਚਿੱਟੀਆਂ ਦਾ, ਇਹ ਕਰਤਾ ਆਪਾਂ ਲਾਲ ਸਰੀ ਕਬੂਤਰੀ ਨਾਲ, ਖੱਟੀਆਂ ਅੱਖਾਂ ਨਾਲ। ਕਰੋ ਸ਼ੌਂਕ ਇਹਦਾ ਵੀ ਤੇ ਦੱਸਿਓ ਬਈ ਜੋੜਾ ਕਿੱਦਾਂ ਲੱਗਾ ਤੁਹਾਨੂੰ। ਇਹ ਵੀ ਪੂਰੀ ਨਸਲ ਦਾ ਚੰਗੀ ਦਾ ਜੋੜਾ। ਤੇ ਬਾਈ ਜੀ, ਇਹ ਕਬੂਤਰੀ ਆਪਾਂ ਲਾਈ ਸੀ ਉਹ ਰੱਤੇ ਨਾਲ, ਉਹ ਵੀ ਜੋੜਾ ਤੁਹਾਨੂੰ ਦਿਖਾਉਂਦੇ ਆ। ਆਹ ਲਾਲ ਸਰੀ ਕਬੂਤਰੀ ਜਿਹੜੀ ਉਹ ਰੱਤੇ ਨਾਲ ਲੱਗੀ ਸੀ। ਅੱਜ ਹੀ ਆਪਾਂ ਤੋੜ ਕੇ ਅਦਲ ਬਦਲ ਕੀਤੀ ਜੋੜਿਆਂ ਦੀ, ਤਾਂ ਹੀ ਰੱਤੀ ਕਬੂਤਰ ਲਾਲ ਸਰੀ ਉਧਰ ਨੂੰ ਭੱਜਦੀ ਆ ਰੱਤੇ ਵੱਲ ਨੂੰ, ਔਰ ਪਰੇ ਰੱਤਾ ਗੁੜਕਦਾ। ਤੇ ਉਹ ਹੁਣ ਤੁਹਾਨੂੰ ਅਗਲਾ ਜੋੜਾ ਦਿਖਾਉਂਦੇ ਬਾਈ ਜੀ। ਕਰੋ ਜੀ ਸ਼ੌਂਕ। ਰੱਤਾ ਕਬੂਤਰ, ਗਾਲੜੀ ਕਬੂਤਰੀ ਸ਼ਾਹ ਅੱਖੀ, ਇਹਦਾ ਵੀ ਕਰ ਲਓ ਸ਼ੌਂਕ ਬਾਈ ਜੀ। ਇਹ ਵੀ ਨਵਾਂ ਹੀ ਜੋੜਾ ਲਾਇਆ ਹਜੇ ਆਪਾਂ। ਤੇ ਇਹ ਰੱਤੇ ਨਾਲ ਲੱਗੀ ਸੀ ਬਾਈ ਜੀ ਆਹ ਲਾਲ ਸਰੀ ਕਬੂਤਰੀ। ਹੁਣ ਇਹ ਲਾਲ ਸਰੀ ਤੋੜ ਕੇ ਖੱਟੀਆਂ ਦੀ ਆਹ ਚਿੱਟੀਆਂ ਅੱਖਾਂ ਵਾਲੇ ਲਾਲ ਸਰੇ ਨਾਲ ਕਰਤੀ ਆਪਾਂ, ਤੇ ਰੱਤੇ ਨਾਲ ਲਾਤੀ ਬਾਈ ਜੀ, ਆਹ ਕਰਤੀ ਆ ਗਾਲੜੀ। ਇਹ ਲਾ ਦੇਣੀ ਆ। ਤੇ ਦੱਸਿਓ ਜਰੂਰ ਸਾਰੇ ਭਰਾ ਕਿੱਦਾਂ ਲੱਗਾ ਜੋੜਾ, ਪੂਰੀ ਘੈਂਟ ਗੱਲਬਾਤ। ਚਾਰੇ ਜੋੜੇ ਕਿਵੇਂ ਲੱਗੇ ਜਰੂਰ ਦੱਸਿਓ ਸਾਰੇ ਭਰਾ। ਤੇ ਬਾਕੀ ਆਪਣਾ ਉੱਧਰ ਛੋਟਾ ਬੱਚਾ, ਉਹਨੂੰ ਕਬੂਤਰ ਮਾਰਦੇ ਬਾਈ ਜੀ ਆਪਾਂ ਹੁਣ ਇੱਧਰ ਲਿਆਂਤਾ। ਹੁਣ ਉਹ ਚੋਂ ਕੱਢ ਕੇ ਜਾਲ ਚੋਂ ਇਹ 'ਚ ਤਾੜ ਦਿਆਂਗੇ, ਆਪਾਂ ਖੁੱਡੇ ਛੱਡ ਦਿਆਂਗੇ ਪਰਲੇ 'ਚ, ਆਪੇ ਉੱਧਰ ਮਿਲ ਜਾਣਗੇ। ਤੇ ਦੱਸਿਓ ਜਰੂਰ ਸਾਰੇ ਭਰਾ ਕਿੱਦਾਂ ਲੱਗੇ ਚਾਰੇ ਜੋੜੇ। ਖੱਟੀਆਂ ਅੱਖਾਂ ਦਾ ਰੱਤਾ ਤੇ ਗਾਲੜੀ ਸ਼ਾਹ ਅੱਖੀ ਕਬੂਤਰੀ, ਤੇ ਖੱਟੀਆਂ ਅੱਖਾਂ ਦੀ ਲਾਲ ਸਰੀ ਕਬੂਤਰੀ, ਤੇ ਚਿੱਟੀਆਂ ਅੱਖਾਂ ਦਾ ਲਾਲ ਸਰਾ ਕਬੂਤਰ, ਆਹ ਸਾਰਾ ਲਾਲ ਸਰਾ ਕਬੂਤਰ, ਤੇ ਚਿੱਟੀਆਂ ਅੱਖਾਂ ਦੀ ਲਾਲ ਸਰੀ ਕਬੂਤਰੀ, ਲਾਲ ਚੀਨੀ ਕਬੂਤਰੀ, ਤੇ ਚਿੱਟੀਆਂ ਅੱਖਾਂ ਦਾ ਲਾਲ ਚੀਨਾ ਕਬੂਤਰ। ਤੇ ਬਾਈ ਜੀ ਬਾਕੀ ਆ ਜੋੜਾ ਖੱਟੀਆਂ ਦੀ ਰੱਤੀ ਤੇ ਖੱਟੀਆਂ ਦਾ ਰੱਤਾ। ਤੇ ਚਲੋ ਬਾਈ ਜੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿੱਦਾਂ ਲੱਗਾ ਜੋੜਾ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਗੋਲੀਆਂ ਬਾਰੇ। ਬਾਈ ਜੀ, ਇਹ ਪੱਤਾ ਤੁਸੀਂ ਮੈਡੀਕਲ ਤੋਂ ਲਿਆਇਓ, ਸਕਰੀਨਸ਼ਾਟ ਲੈ ਲਓ ਇਹ ਪੱਤੇ ਦਾ। ਇਹ ਕੈਪਸੂਲਾਂ ਦਾ ਪੱਤਾ ਬਾਈ ਜੀ, ਜਿਹੜੀ ਕਬੂਤਰੀ ਆਂਡੇ ਨਹੀਂ ਰੱਖਦੀ, ਇਹ ਆਪਾਂ ਉਹਨੂੰ ਦੇਣਾ ਬਾਈ ਜੀ, ਠੀਕ ਆ। ਕੱਲੀ ਕਬੂਤਰੀ ਨੂੰ ਦੇ ਦਿਓ, ਜੇ ਕਬੂਤਰ ਨੂੰ ਦੇਣਾ ਕਬੂਤਰ ਨੂੰ ਵੀ ਦੇ ਸਕਦੇ ਆ, ਵੱਧ ਪੱਤੇ ਲਿਆਇਓ ਬਾਈ ਜੀ, ਤੇ ਹੋ ਸਕਦਾ ਬਾਈ ਕੱਲੀ ਕਬੂਤਰੀ ਨੂੰ ਦੇ ਦਿਓ। ਇਹ ਕੈਪਸੂਲ ਆ, ਇਹ ਹਰ ਰੋਜ਼ ਸੁਬਾਹ ਇੱਕ ਦੇਣਾ, ਹਰ ਰੋਜ਼ ਡੇਲੀ ਸੁਬਾਹ ਇੱਕ ਦੇਣਾ ਬਾਈ ਜੀ। ਤੇ ਪੱਤੇ ਦਾ ਸਕਰੀਨਸ਼ਾਟ ਲੈ ਲਿਓ ਮੇਰਾ ਭਰਾ, ਤੇ ਜਾ ਕੇ ਲਿਆਇਓ ਮੈਡੀਕਲ ਤੋਂ। ਉਦੋਂ ਅਗਲੇ ਆ ਗਈਆਂ ਬਾਈ ਜੀ ਗੋਲੀਆਂ, ਇਹ ਸ਼ਾਮ ਨੂੰ ਇੱਕ ਦੇਣੀ ਹਰ ਰੋਜ਼ ਡੇਲੀ ਕਬੂਤਰੀ ਨੂੰ। ਤੇ ਇਹਦਾ ਵੀ ਸਕਰੀਨਸ਼ਾਟ ਲੈ ਲਓ। 2 ਮਿੰਟ ਖੋਲ ਲਾ, ਖੋਲ੍ਹ ਲੈਣਾ ਆਪੇ ਆਈ। ਤੇ ਇਹਦਾ ਵੀ ਬਾਈ ਜੀ ਲੈ ਲਓ ਸਕਰੀਨਸ਼ਾਟ। ਤੇ ਇਹ ਵੀ ਗੋਲੀਆਂ ਹੀ ਆ, ਉਹ ਲੱਗਿਆ ਨਹੀਂ, ਐਂ ਖੋਲ ਯਾਰ। ਤੇ ਬਾਈ ਜੀ ਇੱਕ ਆਹ ਗੋਲੀਆਂ, ਇਹ ਵੀ ਪੱਤਾ ਲੈ ਕੇ ਆਉਣਾ, ਇਹ ਤਿੰਨ ਪੱਤੇ ਲੈ ਕੇ ਆਉਣੇ ਆਪਾਂ। ਇਹ ਪੱਤੇ ਦਾ ਸਕਰੀਨਸ਼ਾਟ ਲੈ ਲਓ। ਤੇ ਆਹ ਗੋਲੀ ਵੀ ਬਈ ਹਰ ਰੋਜ਼ ਡੇਲੀ ਸੁਬਾਹ ਇੱਕ ਦੇਣੀ ਆ, ਅੱਧੀ ਦੇਣੀ ਆ ਬਈ, ਤਿੰਨ ਹਿੱਸੇ ਕਰ ਲਿਓ ਹਰ ਰੋਜ਼ ਡੇਲੀ। ਇੱਕ ਗੋਲੀ ਦੇ ਤਿੰਨ ਹਿੱਸੇ ਹੋ ਜਾਣੇ ਬਾਈ, ਹਰ ਰੋਜ਼ ਡੇਲੀ ਇੱਕ ਜਾਣੀ ਕਿ ਤੀਜਾ ਹਿੱਸਾ ਦਿਆ ਕਰਨਾ, ਤਿੰਨ ਹਿੱਸੇ ਗੋਲੀ ਦੇ ਕਰ ਲਿਓ ਹਰ ਰੋਜ਼ ਡੇਲੀ ਇੱਕ। ਤੇ ਆਹ ਵੀ ਹਰ ਰੋਜ਼ ਡੇਲੀ ਗੋਲੀ ਇੱਕ, ਤੇ ਆਹ ਕੈਪਸੂਲ ਵੀ ਹਰ ਰੋਜ਼ ਡੇਲੀ ਇੱਕ। ਤੇ ਇੰਨਾ ਆਹ ਕੈਪਸੂਲ ਸੁਬਾਹ ਦੇ ਦਿਓ, ਮੰਨ ਲਓ 7 ਵਜੇ ਦੇ ਤਾ, ਤੇ ਆਹ ਗੋਲੀ 10 ਕੁ ਵਜੇ ਦੇ ਤੀ, ਤੇ ਆਹ ਗੋਲੀ ਸ਼ਾਮ ਨੂੰ ਦੇ ਤੀ। ਤੇ ਵੀਡੀਓ ਕਿਵੇਂ ਲੱਗੀ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਜਲਦੀ ਮਿਲਦੇ ਹਾਂ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰੇ ਭਰਾ ਹੱਸਦੇ ਵਸਦੇ ਰਹੋ ਤੇ ਵੀਡੀਓ ਜ਼ਰੂਰ ਵੀਰੇ ਇਸਤੇਮਾਲ ਕਰਿਓ ਗੋਲੀਆਂ, 100 'ਚੋਂ 100% ਇਹਨਾਂ ਗੋਲੀਆਂ ਦਾ ਰਿਜ਼ਲਟ ਆ, ਤੁਹਾਡੀਆਂ ਕਬੂਤਰੀਆਂ ਆਂਡੇ ਰੱਖਣ ਲੱਗ ਜਾਣਗੀਆਂ। ਧੰਨਵਾਦ ਜੀ ਬਾਕੀ ਸਾਰੇ ਭਰਾਵਾਂ ਦਾ।